ਤੁਸੀਂ ਬੈਠੇ ਫੋਨ ਵੇਖੀ ਜਾਂਦੇ ਜੇ ਤੇ ਮੇਰੀ ਜਾਨ ਨਿਕਲਣ ਡਈ ਆ।
ਕੀ ਹੋਇਆ ਹੁਣ?
ਹੋਣਾ ਕੀ ਆ? ਸਭ ਕੁਝ ਹੋ ਜਾਣਾ ਜੇ ਤੇ ਅਸੀਂ ਅੱਖਾਂ ਮੀਟ ਕੇ ਬਹਿ ਰਹਿਣਾ, ਸਾਡੇ ਕੋਲ ਕੁਝ ਵੀ ਨਹੀਂ ਸਰਨਾ।
ਉਹ ਹੋਇਆ ਕੀ, ਦੱਸੇਗੀ ਤਾਂ ਹੀ ਆ।
ਦੱਸਾਂ ਕੀ, ਕੱਲ ਮੈਂ ਚਲ ਗਈ ਕਿਤੇ ਗਵਾਂਢੀਆਂ ਦੇ ਘਰ।
ਆਹੋ।
ਤੇ ਉਹਨਾਂ ਦੀ ਆਈ ਸੀ ਕੁੜੀ ਤੇ ਮੇਰੀ ਘੜੀ ਉੱਥੇ ਭੱਜ ਗਈ।
ਅੱਛਾ।
ਉਹ ਤੇ ਰੱਬ ਵੱਲੋਂ ਮੁੰਡਾ ਘਰ ਸੀਗਾ ਤੇ ਇਹਨੇ ਵੇਖ ਲਿਆ, ਆ ਰਮਨ ਦੇ ਭਰਾ ਭਰਜਾਈ ਆਏ ਸੀਗੇ।
ਉਹ ਕਰਨ ਆਏ ਇੱਥੇ? ਅੱਗੋਂ ਤੇ ਕਦੀ ਆਏ ਨਹੀਂ।
ਕੀ ਪਤਾ, ਮੈਂ ਤੇ ਉਹ ਕਵਾਂ ਵੀ ਕਿਹੜੇ ਵੇਲੇ ਆਏ ਤੇ ਕਿਹੜੇ ਵੇਲੇ ਚਲ ਗਏ।
ਆਹੋ।
ਮੈਨੂੰ ਤੇ ਸਮਝ ਨਾ ਆਵੇ। ਤੇ ਮੁੰਡਾ ਆਂਦਾ ਵੀ ਮੰਮੀ, ਮੈਂ ਗੱਲਾਂ ਸੁਣੀਆਂ ਵਾ ਤੇ ਤਾਈ ਕਹਿੰਦੀ ਸੀਗੀ ਵੀ ਮੈਨੂੰ ਆਪਣਾ ਮੁੰਡਾ ਦੇ ਦਿਓ।
ਅੱਛਾ।
ਆਹੋ, ਤੇ ਆਂਦੀ ਵੀ ਉਹਦਾ ਭਰਾ ਕਹਿੰਦਾ ਸੀਗਾ ਵੀ ਭੈਣ ਵੇਖ ਲਾ, ਸੋਚ ਲਾ, ਮੁੰਡਾ ਤੇ ਮੈਂ ਦੇ ਦੂੰਗਾ, ਵੀ ਤੁਹਾਡਾ ਸ਼ਰੀਕਾ ਬਣ ਜਾਣਾ ਵਾ।
ਹਾਂ ਹਾਂ।
ਤੇ ਕੱਲ ਨੂੰ ਤੁਹਾਡੇ ਘਰ ਦਾ ਕੰਮ ਨਾ ਖਰਾਬ ਹੋਵੇ ਤੇ ਇੱਕ ਵਾਰੀ ਸੋਚ ਲਓ, ਸਲਾਹ ਕਰ ਲਓ ਆਪਣੇ ਘਰ।
ਅੱਛਾ।
ਤੇ ਕਹਿੰਦੀ ਸੀ ਵੀ ਨਹੀਂ, ਆਪਾਂ ਦੋਵਾਂ ਜੀਆਂ ਨੇ ਸਲਾਹ ਕਰ ਲਈ ਆ। ਤੇ ਸੱਚ ਪੁੱਛੋ ਨਾ, ਜਦੋਂ ਦਾ ਮੁੰਡੇ ਨੇ ਦੱਸਿਆ, ਮੇਰੇ ਤਾਂ ਹੱਥਾਂ ਪੈਰਾਂ 'ਚ ਜਾਨ ਹੀ ਮੁੱਕ ਗਈ ਆ। ਤੇ ਮੈਨੂੰ ਤੇ ਇਦਾਂ ਹੋਣ ਡਿਆ ਵਾ ਵੀ ਮੈਂ ਕਰਾਂ ਕੀ।
ਮੇਰੀ ਗੱਲ ਸੁਣ, ਇਹ ਗੱਲ ਦਾ ਲੱਭ ਹੱਲ ਕੋਈ ਵੀ ਹੁਣ ਕਿਤਨਾ ਗੱਲ ਨੂੰ ਮੋੜਾਂ ਮੋੜੀਏ। ਤੈਨੂੰ ਮੈਂ ਕਹਿੰਦਾ ਨਾ ਕਿ ਜ਼ੁਬਾਨ ਘੱਟ ਚਲਾ, ਉਹਨਾਂ ਔਖੇ ਹੋ ਕੇ ਕੰਮ ਕੀਤਾ ਈ ਓ।
ਮੈਨੂੰ ਕੀ ਪਤਾ ਸੀਗਾ ਵੀ ਆਹ ਕੁਛ ਬਣ ਜਾਣਾ ਵਾ। ਮੈਂ ਤੇ ਕਿਹਾ ਜੋ ਕੁਛ ਹੈਗਾ ਸਾਡੇ ਪੁੱਤ ਦਾ ਵਾ।
ਮੇਰੀ ਗੱਲ ਸੁਣ, ਹੁਣ ਕਰਨ ਨੂੰ ਇੱਕ ਗੱਲ ਕਹਿ ਕਿ ਆਪਣੇ ਤਾਈ ਤਾਏ ਦੁਆਲੇ ਰਿਹਾ ਕਰ।
ਹਾਏ ਹਾਏ, ਮੈਂ ਤੇ ਕਹਿਨੀ ਆ, ਮੈਂ ਤੇ ਇੱਥੋਂ ਤੱਕ ਮੁੰਡੇ ਨੂੰ ਕਹਿ ਤਾ ਕਿ ਇੱਕ ਮਿੰਟ ਨਾ ਸੁੰਨੇ ਛੱਡ ਇਹਨਾਂ ਨੂੰ।
ਕੰਮ ਇੱਕ ਨਹੀਂਗਾ, ਜੇ ਕੱਲ ਨੂੰ ਇੱਥੇ ਉਹ ਆ ਗਿਆ ਨਾ ਕੋਈ ਬੱਚਾ, ਕੱਲ ਨੂੰ ਟਰੈਕਟਰ ਵੀ ਦੋ ਹੋਏ ਨੇ, ਟਰਾਲੀਆਂ ਵੀ ਦੋ, ਸਭ ਕੁਝ ਡਬਲ ਡਬਲ ਸਮਾਨ ਚਾਹੀਦਾ ਸਾਨੂੰ।
ਨਹੀਂ ਨਹੀਂ, ਆਪਾਂ ਨਹੀਂ ਬਰਦਾਸ਼ਤ ਕਰ ਸਕਦੇ।
ਹੁਣ ਤੇ ਨਜ਼ਾਰੇ ਲਈਦੇ, ਜਿੱਥੋਂ ਮਰਜ਼ੀ ਘੁੰਮ ਘਾਮ ਆਈਦਾ ਵਾ, 10 ਦਿਨ ਕਿਤੇ ਤੀਰਥਾਂ ਤੇ ਵੀ ਜਾ ਆਈਦਾ ਵਾ।
ਵਾਕਿਆ ਸਹੀ ਗੱਲ ਵਾ।
ਤੇ ਘਰ ਦਾ ਸਾਨੂੰ ਫਿਕਰ ਨਹੀਂ ਹੁੰਦਾ। ਤੇਰਾ ਹੋ ਗਿਆ ਸੀ ਦਿਮਾਗ ਖਰਾਬ, ਤੈਨੂੰ ਦੱਸਾਂ ਗੱਲ। ਹੁਣ ਚੰਗੀ ਰਹੀ ਆ, ਅਗਲਾ ਸੋਚ ਲੈ, ਲੈ ਲੈ ਸਟੈਪ ਕਿ ਨਹੀਂ?
ਚੱਲ ਹੁਣ ਆਹ ਗੱਲਾਂ ਕਰਨ ਦਾ ਟਾਈਮ ਨਹੀਂਗਾ, ਕੁਛ ਸੋਚਣ ਦਾ ਟਾਈਮ ਵਾ। ਮੁੰਡੇ ਨੂੰ ਤਾਂ ਮੈਂ ਕਹਿ ਤਾ ਵਾ ਵੀ ਪਰਛਾਈ ਬਣ ਕੇ ਰਹਿ ਦੋਵਾਂ ਦੇ ਨਾਲ, ਤੇ ਜਿੱਥੇ ਤੇਰਾ ਤਾਇਆ ਹੁੰਦਾ ਨਾ, ਮਗਰ ਮਗਰ ਚੱਲ ਜਿਆ ਕਰ ਤੇ ਕਿਹਾ ਕਰ ਵੀ ਤਾਇਆ, ਮੈਂ ਤੁਹਾਡਾ ਹੀ ਪੁੱਤ ਵਾਂ। ਕੋਈ ਗੱਲ ਨਹੀਂ, ਜੇ ਮੈਂ ਗਲਤੀਆਂ ਕੀਤੀਆਂ ਵਾ ਨਾ, ਤੇ ਮੈਂ ਹੀ ਸੁਧਾਰੂੰਗੀ ਆਪਣੀਆਂ ਗਲਤੀਆਂ ਨੂੰ। ਜੇ ਹੁਣ ਮੈਨੂੰ ਨੀਵੀਂ ਵੀ ਹੋਣਾ ਪਿਆ ਨਾ, ਮੈਂ ਤਾਂ ਵੀ ਹੋ ਜਾਣਾ ਵਾ। ਮੈਨੂੰ ਤੇ ਸਿਰਫ ਇਹੋ ਗੱਲ ਮਾਰਦੀ ਆ ਵੀ ਮੇਰੇ ਪੁੱਤ ਦੀ ਜਾਇਦਾਦ ਨਾ ਘਟ ਜੇ ਕਿਤੇ। ਉਹਦੇ ਵਾਸਤੇ ਤਾਂ ਮੈਂ ਕੁਛ ਵੀ ਕਰ ਸਕਨੀ ਆ, ਠੀਕ ਆ ਨਾ? ਤੇ ਜੇ ਚਾਰ ਗੱਲਾਂ ਮੈਨੂੰ ਕਰ ਵੀ ਲਊਗੀ ਨਾ, ਮੈਂ ਤਾਂ ਵੀ ਨਹੀਂ ਜਵਾਬ ਦੇਣਾ ਹੁਣ। ਹੁਣ ਤੁਸੀਂ ਵੇਖੀ ਜਾਓ ਗਾੜੀ ਗਾੜੀ ਮੈਂ ਕਰਦੀ ਕੀ ਆ।
ਹੁਣ ਆਇਆ ਨਾ ਦਿਮਾਗ ਟਿਕਾਣੇ?
ਆ ਗਿਆ ਵਾ।
ਪਹਿਲੋਂ ਮਾਰ ਦਿੰਦੀ ਵਾਰ ਨੂੰ ਤਲਵਾਰਾਂ
ਟਿਕਾਣੇ ਆ ਗਿਆ। ਵਾਕਿਆ ਮੇਰੇ ਕੋਲ ਗਲਤੀਆਂ ਬੜੀਆਂ ਵੱਡੀਆਂ ਹੋ ਗਈਆਂ, ਪਰ ਹੁਣ ਕਰਾਂ ਕੀ? ਮੈਂ ਤਾਂ ਕਦੀ ਸੋਚਿਆ ਹੀ ਨਹੀਂ।
ਮੇਰੀ ਗੱਲ ਸੁਣ ਲੈ, ਜੇ ਤੂੰ ਚੰਗੀ ਬਣੀ ਰਹਿੰਦੀ ਨਾ, ਉਹਨਾਂ ਇਹ ਕੰਮ ਕਰਨਾ ਹੀ ਨਹੀਂ।
ਗਲਤੀਆਂ ਤੇ ਮੇਰੀਆਂ ਹੀ ਆ।
ਜੇ ਉਹਨੂੰ ਕਿਤੇ ਰੁਪਈਏ 10 ਦੇ ਤੇ ਤੂੰ ਤਾਂ ਦੁਆਲੇ ਹੋਈ ਰਹੀ ਉਹਨਾਂ ਦੇ, ਜੇ ਕਿਤੇ ਰੋਟੀ ਪਾ ਕੇ ਦੇ ਤਾਂ ਦੁਆਲੇ।
ਨਹੀਂ, ਮੈਂ ਬੜਾ ਕੁਛ ਕੀਤਾ।
ਦੂਰੀਆਂ ਤੂੰ ਪਾ ਕੇ ਰੱਖੀਆਂ ਸੀ।
ਨਹੀਂ।
ਤਾਈ ਤਾਇਆ ਉਹਦੇ ਮਾੜੇ ਨਹੀਂ ਸੀ ਜਿੰਨੇ ਤੂੰ ਬਣਾਤੇ, ਪਤਾ ਨਾ ਇਹ ਗੱਲ ਦਾ?
ਨਹੀਂ, ਉਹ ਤੇ ਬੜਾ ਕਰਦੇ ਸੀ ਇਹਦੇ ਨਾਲ, ਦਿਨ ਰਾਤ ਇਹਦੇ ਨਾਲ ਕਰਦੇ ਹੁੰਦੇ ਸੀ। ਕਿਤੇ ਉਹਨੂੰ ਕੱਪੜੇ ਵੀ ਇਹਨੂੰ ਪ੍ਰੈਸ ਕਰ ਕਰ ਦਿੰਦੀ ਸੀਗੀ, ਸਕੂਲੇ ਵੀ ਘੱਲਦੀ ਸੀ, ਸਾਰੇ ਕੰਮ ਕਰਦੀ ਸੀ। ਬੇੜਾ ਤੇ ਮੇਰਾ ਹੀ ਗਰਕ ਹੋਇਆ ਵਾ।
ਮੇਰੀ ਗੱਲ ਸੁਣ, ਸਾਨੂੰ ਸੁੱਖ ਕਿੰਨਾ ਸੀ? ਜੇ ਕਿਤੇ ਰਿਸ਼ਤੇਦਾਰਾਂ ਦੇ ਵਿਆਹ ਸੀ, ਚਾਰ ਚਾਰ ਦਿਨ, ਪੰਜ ਪੰਜ ਦਿਨ ਮੁੜਦੇ ਨਹੀਂ ਰਹੇ। ਮੁੰਡਾ ਇਹਨਾਂ ਦੇ ਕਰਕੇ ਛੱਡ ਜਾਂਦੇ ਰਹੇ ਇੱਥੇ। ਉਹ ਸਕੂਲ ਘਲਾਉਂਦੇ, ਉਹ ਸਾਰੇ ਕੰਮ ਕਰਦੇ ਸੀ।
ਮੇਰੀ ਮੱਤ ਤੇ ਪਰਦਾ ਪੈ ਗਿਆ ਸੀਗਾ।
ਤੇ ਕੋਈ ਨਹੀਂ, ਹੁਣ ਜਿੱਦਾਂ ਮੈਂ ਗਲਤੀਆਂ ਕੀਤੀਆਂ ਵਾ ਨਾ, ਓਦਾਂ ਮੈਂ ਸੁਧਾਰ ਲੂੰਗੀ ਆਪਣੇ ਆਪ ਨੂੰ, ਤੁਸੀਂ ਫਿਕਰ ਨਾ ਕਰੋ। ਤੇ ਤੁਸੀਂ ਨਾ ਇੱਕ ਵਾਰੀ ਆਪਣੇ ਭਰਾ ਨਾਲ ਗੱਲ ਕਰਿਓ, ਓਦਾਂ ਹੀ, ਓਦਾਂ ਹੀ ਕਰਿਓ।
ਮੇਰੀ ਗੱਲ ਸੁਣ, ਮੈਂ ਕਿਹੜੇ ਮੂੰਹ ਨਾਲ ਗੱਲ ਕਰੂੰਗਾ ਉਹਦੇ ਨਾਲ? ਹਾਏ ਵੀ ਤੁਸੀਂ ਆਹ ਕੰਮ ਨਾ ਕਰੋ।
ਉਹ ਥੋੜੀ ਗੱਲ ਕਰਨੀ ਐ, ਇਹ ਤੇ ਆਪਾਂ ਇਦਾਂ ਸਾਬਤ ਕਰਨਾ ਵੀ ਸਾਨੂੰ ਪਤਾ ਹੀ ਨਹੀਂ ਗਾ ਇਸ ਗੱਲ ਦਾ। ਤੁਸੀਂ ਇਦਾਂ ਗੱਲ ਕਰਿਓ ਵੀ ਕੋਈ ਗੱਲ ਨਹੀਂ ਵੀਰ, ਜੇ ਤੇਰਾ ਨਹੀਂ ਹੈਗਾ ਨਿਆਣਾ ਕੋਈ ਤੇ ਕਰਨ ਵੀ ਤੇਰਾ ਹੀ ਆ।
ਓਏ ਆਹੋ, ਹੁਣ ਕਰਾਂਗੇ ਲੋਲਾ
ਜਿੱਥੇ ਜਾਣਾ ਹੁੰਦਾ ਵਾ, ਤੂੰ ਇਹਨੂੰ ਖੜਿਆ ਕਰ ਨਾਲ। ਹਾਂ। ਹੈਂ? ਤੇ ਜੀਵਨ ਜਿਹੜੀ ਉਹ ਪਛਤਾਉਂਦੀ ਆ ਵੇਲੇ ਨੂੰ, ਠੀਕ ਆ? ਤੇ ਹੁਣ ਨਾ ਚੁੱਪ ਕਰਕੇ ਤੇ ਮਿੱਠੇ ਬਣ ਜਾਓ ਪਿਓ ਪੁੱਤ, ਤੁਹਾਨੂੰ ਮੈਂ ਇਹੋ ਅਕਲ ਦਊਂਗੀ, ਠੀਕ ਆ ਨਾ?
ਚੱਲ ਹੁਣ ਸਮਾਂ ਤਾਂ ਗਿਆ ਵਾ ਥੋੜਾ ਜਿਹਾ ਲੰਘ, ਤੇ ਫੇਰ ਹੀ ਕੋਸ਼ਿਸ਼ ਕਰਕੇ ਵੇਖੂੰ ਇੱਕ ਵਾਰੀ। ਜੇ ਤੇ ਕੰਮ ਗੱਡੀ ਲੀਹ ਤੇ ਚੜ੍ਹ ਗਈ ਤੇ ਚੜ੍ਹ ਜਾਣੀ, ਜੇ ਨਾ ਚੜ੍ਹੀ ਤੇ ਫੇਰ ਲੱਥ ਜਾਣੀ ਲੀਹ ਤੋਂ।
ਨਹੀਂ, ਨਹੀਂ ਲੀਹ ਤੋਂ ਲੱਥਣ ਦੇਣੀ ਮੈਂ। ਮੈਂ ਤਾਂ ਬਰਦਾਸ਼ਤ ਨਹੀਂ ਕਰ ਸਕਦੀ ਮੁੜ ਕੇ ਤੇ।
ਤੂੰ ਨਾ ਸੋਚਣ ਤੇ ਮਜਬੂਰ ਕਰਤਾ ਵਾ।
ਚੱਲ ਕੋਈ ਨਹੀਂ, ਮੁੰਡੇ ਨੂੰ ਮੈਂ ਘਲਾਇਆ, ਬੰਬੀ ਤੇ ਗਿਆ ਵਾ, ਤੇ ਤੁਸੀਂ ਵੀ ਆਉਂਦਾ ਵਾ ਨਾ ਘਰ ਤੇ ਪਿਆਰ ਨਾਲ ਬਹਿ ਕੇ ਗੱਲਾਂ ਬਾਤਾਂ ਕਰਿਆ ਕਰੋ। ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਣਾ ਵਾ।
ਚੱਲ ਯਾਰ, ਹੁਣ ਨਾ ਉਹ ਸਕੀਮ ਲੜਾਈਏ, ਆ ਜਾ। ਏਦਾਂ ਨਹੀਂ ਉਹ ਕੰਮ ਚੱਲਣੇ ਜਿਹੜੇ ਕੰਮ ਤੂੰ ਲੱਭਣ ਡਈ ਏਂ।
ਤਾਈ ਜੀ, ਸਿਹਤ ਕਿੱਦਾਂ, ਠੀਕ ਵਾ?
ਹਾਂ, ਨਹੀਂ, ਠੀਕ ਆ।
ਦਵਾਈ ਦੂਈ ਖਾਂਦੇ?
ਹਾਂ, ਨਹੀਂ, ਦਵਾਈ ਤੇ ਖਾਈ ਦੀ ਪੁੱਤ।
ਹਾਂ, ਹੁਣ ਐਸ ਉਮਰੇ ਦਵਾਈ ਨਾਲ ਹੀ ਆ ਕੇ ਓਦਾਂ।
ਦਵਾਈ ਬੜੀ ਖਾਈ ਦੀ ਆ।
ਹਾਂ, ਚੱਲ ਇਹ ਆ ਵੀ ਦਵਾਈ ਖਾ ਕੇ ਬੰਦਾ ਤੁਰਿਆ ਰਵੇ ਨਾ, ਇੰਨਾ ਹੀ ਬੜਾ ਵਾ।
ਹੋਰ ਤੇ ਤੇਰਾ ਕੀ ਹਾਲ ਵਾ ਹੁਣ?
ਮੈਂ ਵੀ ਤਾਈ ਜੀ ਏਦਾਂ ਹੀ।
ਠੀਕ ਠਾਕ ਰਹਿੰਦੀ ਕਿ ਜਾਂ ਕਿਸ ਤਰ੍ਹਾਂ ਵਾ?
ਠੀਕ ਠਾਕ ਉਹਨੇ ਕੀ ਰਹਿਣਾ ਵਾ, ਤੁਹਾਨੂੰ ਪਤਾ ਹੀ ਆ, ਜਿਹੜੇ ਮੁੱਢਾਂ ਤੋਂ ਏਦਾਂ ਹੋਣ, ਉਹ ਵੀ ਕਦੀ ਸੁਧਰੇ ਆ?
ਇਹ ਤੇ ਗੱਲ ਹੈਗੀ ਆ।
ਉਹਦਾ ਹਾਲ ਇਹੋ ਹੀ ਰਹਿਣਾ ਵਾ। ਮੁੰਡਾ ਚੰਗਾ ਸੀ, ਮੁੰਡੇ ਨੂੰ ਵੀ ਲਾਗੇ ਆਉਣੋਂ ਹਟਾ ਲਿਆ ਵਾ। ਖਰੇ ਉਹਨੂੰ ਕੀ ਕਹਿੰਦੀ ਰਹਿੰਦੀ ਆ।
ਚਲੋ ਜੇ ਹਟਾ ਲਿਆ ਵਾ ਤੇ ਤੂੰ ਆਪੇ ਭੈਣ ਭਰਾ ਦਾ ਕਿਸੇ ਦਾ ਲੈ, ਭਰਾ ਦਾ ਲੈ ਪੁੱਤ। ਹਾਂ।
ਤਾਈ ਜੀ, ਇਰਾਦਾ ਤੇ ਮੇਰਾ ਵੀ ਇਹੋ ਬਣ ਡਿਆ ਵਾ। ਆਹੋ। ਫੇਰ ਵਿੱਚੋਂ ਸੋਚਦੀ ਆ ਵੀ ਜੇ ਮੈਂ ਆਪਣਾ ਭਤੀਆ ਜਾਂ ਕੋਈ ਭਣੇਵਾਂ ਲੈ ਆਂਦਾ, ਇੱਥੇ ਆਣ ਕੇ ਸ਼ਰੀਕਾ ਨਾ ਬਣ ਜੇ। ਭਰਾ ਮੇਰਾ ਆਇਆ ਸੀ ਓਦਾਂ। ਅੱਛਾ। ਉਹਦੇ ਨਾਲ ਮੈਂ ਕੀਤੀ ਸੀ ਗੱਲ, ਉਹਦੇ ਦੋ ਮੁੰਡੇ ਆ। ਅੱਛਾ। ਤੇ ਮੈਂ ਕਿਹਾ ਨਿੱਕਾ ਮੁੰਡਾ ਮੇਰੇ ਕੋਲ ਘਲਾ ਦੇ ਹਾਂ। ਚੱਲ ਸਾਡਾ ਵੀ ਟਾਈਮ ਪਾਸ ਹੋ ਜਾਊ।
ਉਹ ਕਿੰਨਾ ਕੁ ਵਾ?
ਉਹ ਹੈਗਾ ਵਾ 3 ਕੁ ਸਾਲਾਂ ਦਾ।
ਆਹ ਤੇ ਫੇਰ ਉਹਨੇ ਰੁੱਝ ਜਾਣਾ ਤੁਹਾਡੇ ਨਾਲ, ਕੋਈ ਗੱਲ ਨਹੀਂ।
ਕਹਿੰਦਾ ਸੀ ਵੀ ਭੈਣ ਵੇਖ ਲਾ ਜੇ ਤੇਰੇ ਘਰ ਦੇ ਮੰਨਦੇ ਆ। ਮੈਂ ਕਿਹਾ ਘਰਦਿਆਂ ਨੇ ਕਿੱਥੋਂ ਮੰਨਣਾ ਵਾ? ਉਹ ਤੇ ਮੈਨੂੰ ਆਪ ਹੀ ਹਿੰਮਤ ਕਰਨੀ ਪੈਣੀ ਆ। ਕਹਿੰਦਾ ਸੀ ਪਿੰਡ ਆਵੀਂ, ਕੋਈ ਗੱਲ ਨਹੀਂ, ਪਿੰਡ ਆਣ ਕੇ ਨਾਲੇ ਮੰਮੀ ਨਾਲ ਸਲਾਹ ਸਲੂਹ ਕਰ ਲਈਂ ਤੇ ਜਿੱਦਾਂ ਕਵੇਂਗੀ ਉਦਾਂ ਹੀ ਕਰ ਲਾਂਗੇ।
ਹਾਂ, ਨਹੀਂ ਕਰ ਲਾ, ਜੇ ਦਿੰਦਾ ਵਾ ਤੇ ਲੈ ਆ ਤੇ ਕੋਈ ਗੱਲ ਨਹੀਂ ਗੀ। ਇਹਨੂੰ ਵੀ ਪਿੱਛੇ ਕਵਾਈ ਜਾਈਂ ਤੇ ਉਹਨੂੰ ਵੀ ਰੱਖ ਲਾ ਤੇ ਕੋਈ ਗੱਲ ਨਹੀਂ, ਕੁਛ ਨਹੀਂ ਹੋਣਾ ਇਹ ਗੱਲ ਦੇ ਵਿੱਚ।
ਪਰ ਤਾਈ ਜੀ, ਫੇਰ ਇਹਨਾਂ ਨੂੰ ਚੰਗਾ ਨਹੀਂ ਨਾ ਲੱਗਣਾ।
ਨਹੀਂ, ਕੋਈ ਨਹੀਂ, ਲੱਗ ਜੇਗਾ। ਫੇਰ ਉਹਨਾਂ ਦਾ ਹੋ ਜਾਣਾ ਵੀ ਆਪਣਾ ਲੈ ਆਂਦਾ ਵਾ ਇਹਨੇ, ਤੇ ਕੋਈ ਗੱਲ ਨਹੀਂ।
ਚਲੋ, ਏਦਾਂ ਹੀ ਕਰਦੀ ਆ। ਇਰਾਦਾ ਤੇ ਮੇਰਾ ਵੀ ਇਹੋ ਬਣ ਡਿਆ ਵਾ। ਸਾਰਾ ਦਿਨ ਅੰਦਰ ਪਏ ਰਹੀਦਾ ਵਾ, ਸੋਚਾਂ ਹੀ ਸੋਚਦੇ ਰਹੀਦਾ ਵਾ ਵੀ ਗਾੜੀ ਕੀ ਬਣਨਾ ਵਾ।
ਨਿਆਣਾ ਹੋਵੇ, ਉਹਨੂੰ ਤੱਤੀ ਚੀਜ਼ ਦੇ, ਠੰਡੀ ਦੇ, ਕੱਪੜਾ ਧੋ, ਉਹਨੂੰ ਸਵਾਰ ਬਣਾ, ਨਵਾ ਲਓ।
ਤੇ ਬੜਾ ਆਸਰਾ ਹੋ ਜਾਂਦਾ ਬੱਚੇ ਦਾ।
ਸਹੀ ਗੱਲ ਵਾ ਤਾਈ ਜੀ ਤੁਹਾਡੀ।
ਹਾਂ।
ਤੇ ਹੋਰ ਤੁਸੀਂ ਸੁਣਾਓ, ਨਹੁੰਆਂ ਠੀਕ ਆ?
ਠੀਕ ਵਾ ਨਹੁੰਆਂ।
ਅੱਛਾ।
ਵਧੀਆ ਵਾ।
ਕਰ ਲੈਂਦੀਆਂ ਕੰਮ ਧੰਦਾ ਆਪੇ ਸਾਰਾ?
ਹਾਂ, ਕਰ ਲੈਂਦੀਆਂ ਨੇ।
ਚਲੋ ਚੰਗਾ।
ਤੁਰੀਆਂ ਫਿਰਦੀਆਂ, ਆਪੇ ਕਰਦੀਆਂ ਫਿਰਦੀਆਂ, ਮੈਂ ਕਿਹੜਾ ਕਰਨਾ ਕੁਛ।
ਚੱਲ ਇਹ ਵੀ ਤਾਈ ਜੀ ਵਧੀਆ, ਤੁਹਾਡੀ ਜਾਨ ਨੂੰ ਵੀ ਸੌਖ ਵਾ।
ਬੜਾ।
ਵੀ ਜੇ ਆਪੇ ਸਾਰਾ ਕੰਮ ਕਰਦੀਆਂ ਫਿਰਦੀਆਂ ਵਾ ਤੇ।
ਹਾਂ, ਨਹੀਂ ਕਰੀ ਫਿਰਦੀਆਂ ਨੇ ਆਪੋ ਆਪਣੇ।
ਚੱਲ ਰੋਟੀ ਤੇ ਪੱਕੀ ਮੰਜੇ ਤੇ ਮਿਲਣ ਡਈ ਆ ਨਾ। ਤੇ ਚੱਲ ਇਹ ਆ ਵੀ ਦਵਾਈ ਦਵੂਈ।
ਜਿਹੜਾ ਟਾਈਮ ਲੰਘ ਜੇ, ਉਹ ਹੀ ਚੰਗਾ।
ਬਸ ਬਸ ਜੀ, ਅੱਜ ਕੱਲ੍ਹ ਤੇ ਸਮਾਂ ਹੀ ਔਂਤਰਾ ਕਿੱਦਾਂ ਦਾ ਚੱਲਣ ਡਿਆ ਵਾ।
ਨਹੀਂ ਜੀ, ਇੱਕ ਦੂਜੇ ਨੂੰ ਵੇਖ ਨਹੀਂ ਸਕਾਉਂਦੇ ਕਈ।
ਹਾਂ, ਨਹੀਂ ਨਹੀਂ, ਉਹ ਫੇਰ ਤਾਈ ਜੀ ਆਪਣੀ ਵੀ ਜਾਨ ਨੂੰ ਔਂਤਰਾ ਕਿੱਥੇ ਤੰਗੀ ਮਿਲਦੀ ਆ, ਜਦੋਂ ਲੜਦੇ ਹੀ ਰਹਿਣਾ, ਲੜਦੇ ਹੀ ਰਹਿਣਾ।
ਹਾਂ।
ਤੇ ਤੁਸੀਂ ਬਹੋ, ਮੈਂ ਚਾਹ ਬਣਾਵਾਂ ਤੁਹਾਡੇ ਵਾਸਤੇ?
ਨਾ, ਚਾਹ ਨਹੀਂ ਪੀਣੀ, ਚਾਹ ਮੈਂ ਨਾ ਘਰੋਂ ਪੀ ਕੇ ਆਈ ਸੀ।
ਅੱਛਾ।
ਤੇ ਮੈਂ ਐਵੇਂ ਤੁਰੀ ਤਰਾਤੀ, ਮੈਂ ਚੱਲ ਵੇਖ ਕੇ ਆਵਾਂ ਕੀ ਕਰਨ ਡਈ ਆ।
ਚੱਲ ਮਾਰ ਜਿਆ ਕਰੋ ਫੇਰਾ ਏਦਾਂ ਹੀ ਕਿ ਗੱਲਾਂ ਬਾਤਾਂ ਕੀਤਿਆਂ ਮਨ ਹੋਰ ਹੋਰ ਹੋ ਜਾਂਦਾ।
ਇੱਕ ਇਹ ਨਾ ਤੁਰਿਆ ਨਹੀਂ ਜਾਂਦਾ, ਆਹ ਵੀ ਪੰਗਾ ਇੱਕ ਤੇ।
ਚੱਲ ਮਾੜਾ ਮੋਟਾ ਤੁਰਿਆ ਫਿਰਿਆ ਕਰੋ, ਸੈਰ ਕਰੋਗੇ ਤੇ ਫੇਰ ਇਹ ਆ ਵੀ ਲੱਤਾਂ 'ਚ ਜਾਨ ਫਿਰਦੀ ਆ।
ਸੜਕ ਸੁੜਕ ਤੇ ਨਾ ਬੰਦਾ ਡਿੱਗ ਪਏ।
ਹਾਂ, ਇਹ ਵੀ ਆ ਵੀ ਸੜਕ ਵਗਦੀ ਬੜੀ ਆ।
ਉੱਠਿਆ ਵੀ ਨਹੀਂ ਜਾਣਾ।
ਹਾਂ। ਹੋ ਗਿਆ।
ਤਾਇਆ ਜੀ, ਬੈਠੇ ਜੇ?
ਹਾਂ ਪੁੱਤ, ਬੈਠਾ।
ਆਹ ਕੀ ਪੜ੍ਹੀ ਜਾਣ ਡੇ?
ਉਹ ਕਹਾਣੀ ਜਿਹੀ ਮੈਂ ਪੜ੍ਹਨ ਡਿਆ ਹਾਂ।
ਅੱਛਾ ਅੱਛਾ। ਤੇ ਮੈਂ ਕਹਿਣ ਡਿਆ ਬਾਹਰ ਬੱਦਲ ਜਿਹਾ ਹੋਣ ਡਿਆ ਸੀ ਤੇ ਕਿਸੇ ਕੰਬਾਈਨ ਵਾਲੇ ਨੂੰ ਕਰਨਾ ਸੀ ਫੋਨ, ਤੇ ਕਣਕ ਵਢਾ ਹੀ ਲੈਂਦੇ।
ਪੁੱਤ, ਸਵੇਰੇ ਕਰ ਦਿੰਦੇ ਆਂ।
ਆਹੋ, ਮੈਨੂੰ ਲੱਗਦਾ ਵੀ ਮੀਂਹ ਅੱਜ ਆ ਜਾਣਾ ਵਾ।
ਉਹ ਏਦਾਂ ਕਰਦੇ ਆ ਪੁੱਤ, ਹੁਣ ਯਕਦਮ ਤੇ ਕਿਸੇ ਨੇ ਆਉਣਾ ਨਹੀਂ ਆ।
ਆਹੋ।
ਤੇ ਹੁਣ ਜੇ ਉਹਨੂੰ ਸਵੇਰੇ ਕਵਾਂਗੇ ਤੇ ਸੋਮਵਾਰ ਦਾ ਆਪਣਾ ਰੱਖ ਲੈਂਦੇ ਆ ਪ੍ਰੋਗਰਾਮ ਤੇ ਵਢਾ ਕੇ ਪਰੇ ਮਾਰਦੇ ਆ।
ਆਹ ਚਲੋ ਇਹ ਤੇ ਗੱਲ ਹੈ ਵਾ। ਤੇ ਫੇਰ ਮੇਰਾ ਬੁਲਟ ਐਤਕੀ ਪੱਕਾ ਵਾ ਨਾ ਫੇਰ ਕਣਕ ਤੋਂ?
ਵੇਖ ਪੁੱਤ, ਸਾਡੇ ਵੱਲੋਂ ਵਾ ਪੱਕਾ। ਤੇ ਜੇ ਤੇਰੀ ਮਾਂ ਪਿਓ ਨੇ ਕਹਿ ਤਾ ਵੀ ਨਹੀਂ, ਇਹ ਨਹੀਂ ਲੈਣਾ, ਤੇ ਫਿਰ?
ਕੋਈ ਗੱਲ ਨਹੀਂ, ਘਰਦਿਆਂ ਨੂੰ ਤਾਂ ਮੈਂ ਪੁੱਛ ਲਿਆ ਵਾ। ਤੇ ਘਰ ਦੇ ਕਹਿੰਦੇ ਚੱਲ ਕੋਈ ਗੱਲ ਨਹੀਂ, ਤੇ ਪੈਸੇ ਆਪਾਂ ਪਾ ਦਾਂਗੇ। ਤੇ ਤੁਸੀਂ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਮੈਨੂੰ ਲਿਆ ਦਿਓ ਫਿਰ ਬੁਲਟ ਐਤਕੀ ਕਣਕ ਤੋਂ।
ਲਿਆ ਦਾਂਗੇ ਪੁੱਤ, ਲਿਆ ਦਾਂਗੇ।
ਹਾਂ।
ਤੇ ਕਰਨ ਪੁੱਤ, ਰਿਜ਼ਲਟ ਕਦੋਂ ਆਉਣਾ ਤੇਰਾ?
ਤਾਇਆ ਜੀ, ਰਿਜ਼ਲਟ ਤੇ ਅਗਲੇ ਮਹੀਨੇ ਆ, ਆਉਣ ਹੀ ਵਾਲਾ ਵਾ, ਆ ਜਾਣਗੇ ਕੋਈ ਵਧੀਆ ਨੰਬਰ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਪੁੱਤ, ਟੈਨਸ਼ਨ ਤੇ ਹੁੰਦੀ ਆ, ਹੁਣ ਕਿੰਨਾ ਟਾਈਮ ਤੋਂ ਆਪਣੀ ਤਾਈ ਕੋਲ ਰਿਹਾ ਵਾਂ।
ਆਹ ਇਹ ਤੇ ਗੱਲ ਹੈ। ਚਲੋ।
ਤੇ ਜੇ ਘੱਟ ਨੰਬਰ ਆਏ ਤੇ ਤੇਰੀ ਮਾਂ ਨੇ ਗੱਲਾਂ ਕਰਨੀਆਂ।
ਉਹ ਨਹੀਂ ਕਰਦੇ ਐਤਕੀ ਗੱਲਾਂ, ਪਤਾ ਉਹਨਾਂ ਨੂੰ ਵੀ ਮੈਂ ਪੜ੍ਹਦਾ ਰਿਹਾ ਰਾਤ ਨੂੰ।
ਓਏ ਉਹ ਤੇ ਗੱਲ ਠੀਕ ਆ, ਚੱਲ ਪੁੱਤ ਚੰਗੇ ਤੇਰੇ ਨੰਬਰ ਆਉਣਗੇ ਤੇ ਚੱਲ ਸਾਡੀ ਵੀ ਉਲਫਤ ਹੋ ਜਾਊਗੀ।
ਆ ਚਲੋ ਇਹ ਤਾਂ ਗੱਲ ਹੈ ਹੀ ਆ। ਨਹੀਂ ਨਹੀਂ, ਵਧੀਆ ਨੰਬਰ ਆ ਜਾਣੇ ਆ, ਤੁਸੀਂ ਟੈਨਸ਼ਨ ਨਾ ਲਓ।
ਪੁੱਤ, ਫਿਰ ਪਲੱਸ 1 ਚ ਕੀ ਰੱਖਣਾ ਵਾ, ਮੈਡੀਕਲ, ਨਾਨ ਮੈਡੀਕਲ?
ਤਾਇਆ ਜੀ, ਉਹ ਨਾਲ ਦੇ ਮੁੰਡੇ ਆ ਨਾ ਜਿਹੜੇ, ਉਹ ਕਹਿਣ ਡੇ ਆ ਵੀ ਮੈਡੀਕਲ ਰੱਖ ਲਈਏ।
ਹਾਂ। ਅੱਛਾ।
ਤੇ ਮੇਰਾ ਫਿਰ ਇਰਾਦਾ ਵਾ ਵੀ ਜੇ ਆਪਾਂ ਮਤਲਬ ਕਿ ਬਾਹਰ ਅੰਦਰ ਜਾਣਾ ਹੋਇਆ, ਫਿਰ ਉਹਦੇ ਲਈ ਮੈਡੀਕਲ ਤੇ ਥੋੜ੍ਹਾ ਜਿਹਾ ਕੰਮ ਔਖਾ ਹੋ ਜਾਂਦਾ ਵਾ।
ਅੱਛਾ।
ਤੇ ਮੇਰਾ ਇਰਾਦਾ ਕਮਰਸ ਰੱਖ ਲੈਂਦੇ ਆ। ਬਾਕੀ ਕੋਈ ਗੱਲ ਨਹੀਂ, ਜਿੱਦਾਂ ਹੋਊਗਾ, ਜਦੋਂ ਰਿਜ਼ਲਟ ਆਊਗਾ ਤਾਂ ਬਾਅਦ ਵੇਖ ਲਾਂਗੇ।
ਉਹ ਪੁੱਤ, ਸਾਨੂੰ ਇਹਨਾਂ ਗੱਲਾਂ ਦਾ ਤੇ ਪਤਾ ਨਹੀਂ ਆ ਵੀ ਮੈਡੀਕਲ ਹੁੰਦਾ ਕਿ ਨਾਨ ਮੈਡੀਕਲ, ਇਹਨੂੰ ਕੀ ਕਹਿੰਦੇ ਆ।
ਹਾਂਜੀ ਹਾਂਜੀ।
ਤੇ ਮੈਨੂੰ ਇਹ ਤਾਂ ਹੁਣ ਪੁੱਤ ਤੈਨੂੰ ਪਤਾ ਸਾਰੀ ਗੱਲ ਦਾ।
ਆਹੋ, ਇਹ ਤੇ ਗੱਲ ਹੈ।
ਉਹ ਤਾਂ ਹੁਣ ਤੈਨੂੰ ਇਹਨਾਂ ਗੱਲਾਂ ਦਾ ਤੇ ਤੈਨੂੰ ਪਤਾ।
ਆਹ ਇਹ ਤੇ ਗੱਲ ਹੈ। ਤੇ ਨਾਲੇ ਤਾਇਆ ਜੀ, ਪਰਸੋਂ ਮਾਮਾ ਮਾਮੀ ਆਏ ਸੀ?
ਆਏ ਸੀ ਪੁੱਤ।
ਅੱਛਾ ਅੱਛਾ।
ਤੇ ਮੈਂ ਤਾਂ ਘਰ ਹੈ ਨਹੀਂ ਸੀ। ਤੇ ਤੇਰੀ ਤਾਈ ਮੈਨੂੰ ਦੱਸਣ ਡਈ ਸੀ ਵੀ ਉਹ ਆਏ ਸੀ ਦੋਵੇਂ ਜੀ।
ਮੈਂ ਤਾਂ ਚੱਲਾ ਸੀ ਰੋਬਨ ਨੂੰ ਮਿਲਣ।
ਅੱਛਾ।
ਤੇ ਇੱਥੇ ਬੈਠੇ ਸੀ, ਬਾਅਦ ਚ ਉਹ ਫੋਨ ਕਰੀ ਜਾਣ ਡਿਆ ਤੇ ਮੇਰੇ ਕੋਲ ਮਿਲਿਆ ਵੀ ਨਹੀਂ ਗਿਆ।
ਅੱਛਾ ਅੱਛਾ।
ਹਾਂਜੀ, ਕੰਮ ਕੁਮ ਸੀ ਕੋਈ ਉਹਨਾਂ ਨੂੰ?
ਨਹੀਂ ਪੁੱਤ, ਉਦਾਂ ਹੀ ਆਏ, ਗਾਂਹ ਕਿਤੇ ਗਏ ਹੋਣੇ ਆ ਤੇ ਕਹਿੰਦੀ ਵੀ ਉਹ ਮਿਲ ਕੇ ਜਾਂਦੇ ਜਾਂਦੇ ਮਿਲ ਚੱਲਦੇ ਆ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਵਧੀਆ ਵਾ ਸਗੋਂ।
ਹਾਂ।
ਚਲੋ ਕੋਈ ਗੱਲ ਨਹੀਂ, ਪੜ੍ਹੋ ਤੁਸੀਂ, ਮੈਂ ਆਉਣਾ।
ਚਲੋ ਠੀਕ ਆ। ਕਰਨ ਨੇ ਅਜੇ ਤੱਕ ਮੈਨੂੰ ਇਹ ਨਹੀਂ ਕਦੀ ਪੁੱਛਿਆ ਵੀ ਫਲਾਣਾ ਜਿਹੜਾ ਪ੍ਰਾਹੁਣਾ ਆਇਆ ਕੀ ਕਰਨ ਆਇਆ ਕੀ ਨਹੀਂ। ਦੱਸ ਹੁਣ ਮਿਲ ਗਏ ਤੇ ਰਿਸ਼ਤੇਦਾਰ ਆ ਹੀ ਜਾਂਦੇ ਆ, ਤੇ ਇਹ ਕਹਿੰਦਾ ਵੀ ਨਹੀਂ।